ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਪਹੁੰਚੇ ਹਾਂ ਜੀ ਪਿੰਡ ਰੁੜਕੀ ਕਲਾਂ, ਜ਼ਿਲ੍ਹਾ ਨਵਾਂ ਸ਼ਹਿਰ ਦਾ ਇੱਕ ਪਿੰਡ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਸ ਵੀਰ ਨੂੰ ਆਪਾਂ ਤੁਹਾਨੂੰ ਦਿਖਾਣ ਜਾ ਰਹੇ ਹਾਂ, ਸੋ ਇਹ ਵੀਰ ਦੀ ਵੀਡੀਓ ਪਹਿਲਾਂ ਵੀ ਆਪਣੇ ਪੇਜ ਦੇ ਉੱਤੇ ਅਪਲੋਡ ਕੀਤੀ ਸੀ। ਸੋ ਤੁਹਾਨੂੰ ਬੇਨਤੀ ਕੀਤੀ ਸੀ ਕਿ ਵੀਡੀਓ ਨੂੰ ਸ਼ੇਅਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਪੰਜਾਬ ਦੇ ਵਿੱਚ ਜਿੰਨੇ ਵੀ ਭਰਾ ਸਾਡੇ ਆਸ਼ਰਮ ਦੀ ਸੇਵਾ ਨਿਭਾਉਂਦੇ ਨੇ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਲੋਕਾਂ ਦੇ ਸਹਿਯੋਗ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਆਸ਼ਰਮ ਚਲਾ ਰਹੇ ਹਨ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਦੋਸਤੋ। ਸੋ ਅੱਜ ਦੀ ਇਸ ਵੀਡੀਓ ਨੂੰ ਤਰਸ ਖਾ ਕੇ ਸ਼ੇਅਰ ਜ਼ਰੂਰ ਕਰ ਦਿਓ। ਸੋ ਇਹ ਮਾਂ ਆ, ਇਹ ਅੰਕਲ ਜੀ ਦੀ ਧਰਮ ਪਤਨੀ ਹੈ। ਸੋ ਪਰਿਵਾਰ ਦੇ ਵਿੱਚ ਹੋਰ ਕੋਈ ਵੀ ਹੈ ਨਹੀਂਗਾ। ਸੋ ਅੰਕਲ ਜੀ ਦੇ ਬਜ਼ੁਰਗ ਜਿਹੜੇ ਬਾਪੂ ਜੀ ਨੇ, ਸੋ ਇਹ ਤਾਂ ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਇਹ ਆਪਣੀ ਸੇਵਾ ਕਰਨ ਜਾਂ ਇਸ ਆਪਣੇ ਪੁੱਤ ਦੀ ਸੇਵਾ ਕਰਨ। ਸੋ ਤਰਸਯੋਗ ਹਾਲਾਤ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਕੋਲ ਆਪਣੇ ਕੋਲੋਂ ਨਹੀਂ ਤੁਰਿਆ ਜਾਂਦਾ, ਪੁੱਤ ਦੀ ਕਿੱਦਾਂ ਸੇਵਾ ਕਰਨ। ਸੋ ਹੋਰ ਘਰ ਦੇ ਵਿੱਚ ਕੋਈ ਨਹੀਂ ਹੈਗਾ। ਸੋ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਆਂਟੀ ਜੀ ਕੋਲ ਸਾਡੇ ਸਾਹਮਣੇ ਖੜੇ ਨੇ ਤੇ ਅੰਕਲ ਜੀ ਖੜੇ ਨੇ, ਇਹਨਾਂ ਦੇ ਇੱਕ ਪੁੱਤ ਸੀ, ਉਹ ਅੱਜ ਨਸ਼ਿਆਂ ਦੇ ਵਿੱਚ ਬਰਬਾਦ ਹੋ ਕੇ, ਚਿੱਟੇ ਦਾ ਸ਼ਿਕਾਰ ਹੋ ਕੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ ਹੈ, ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਭਰਤੀ ਕਰਾਇਆ ਗਿਆ ਹੈ। ਸੋ ਉਸ ਦਾ ਵੀ ਜਿਹੜਾ ਖਰਚਾ ਆ, ਉਹ ਪਿੰਡ ਵਾਸੀ ਜਿਹੜਾ ਆਪਣੀ ਕਿਰਤ ਕਮਾਈਆਂ ਚੋਂ ਦਿੰਦੇ ਨੇ। ਸੋ ਅੱਜ ਮਾਤਾ ਜਦੋਂ ਸਾਨੂੰ ਫੋਨ ਕਰਦੀ ਆ ਕਿ ਪੁੱਤ, ਘਰ ਦੇ ਵਿੱਚ ਰਾਸ਼ਨ ਖਤਮ ਹੋ ਗਿਆ, ਸੋ ਵਿਚਾਰੀ ਰਾਸ਼ਨ ਤੱਕ ਹੀ ਸੀਮਿਤ ਸੀਗੀ ਸਾਡੇ ਕੋਲੋਂ, ਇਲਾਜ ਲਈ ਤਾਂ ਕੋਈ ਹਜੇ ਤੱਕ ਖੜਿਆ ਨਹੀਂ ਇਹਨਾਂ ਦੇ ਕੋਲ, ਨਾ ਕੋਈ ਬੋੜਿਆ ਇਸ ਪਰਿਵਾਰ ਤੱਕ। ਸੋ ਮੈਂ ਦੱਸਦਾ ਕਿ ਅੰਕਲ ਜੀ ਕਾਫੀ ਸਮੇਂ ਤੋਂ ਬੈੱਡ ਸੋਲ ਹੈ ਅੰਕਲ ਜੀ ਨੂੰ, ਜਿਹੜਾ ਇਹ ਉੱਠ ਬੈਠ ਨਹੀਂ ਸਕਦੇ, ਤੁਰ ਫਿਰ ਨਹੀਂ ਸਕਦੇ। ਸੋ ਦੇਖੋ, ਪਿੰਡ ਦੇ ਵਿੱਚੋਂ ਪਤਾ ਕੀਤਾ ਸੀ, ਕਹਿੰਦੇ ਕਿ ਨਸ਼ਾ ਇੱਕ ਵੀ ਜ਼ੁਬਾਨ ਤੇ ਨਹੀਂ ਸੀ ਇਹਨਾਂ ਦੀ। ਰਾਜ ਮਿਸਤਰੀ ਦਾ ਕੰਮ ਕਰਦੇ ਸੀ, ਬੀੜੀ ਨਾ ਸਿਗਰਟ ਨਾ ਜਰਦਾ ਨਾ ਕੋਈ ਸ਼ਰਾਬ, ਕੋਈ ਵੀ ਨਸ਼ਾ ਇਹਨਾਂ ਦੇ ਜਿਹੜਾ ਜ਼ੁਬਾਨ ਤੇ ਨਹੀਂ ਸੀ। ਚੰਗੇ ਭਲੇ ਇਨਸਾਨ ਸੀ, ਵਿਚਾਰਿਆਂ ਤੇ ਪਤਾ ਨਹੀਂ ਕਿਹੜਾ ਦੁੱਖ ਆਇਆ ਤਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਕਾਫੀ ਸਮੇਂ ਤੋਂ ਮੰਜੇ ਦੇ ਉੱਤੇ ਨੇ। ਸੋ ਆਓ ਆਪਾਂ ਤੁਹਾਨੂੰ ਇਹਨਾਂ ਦੇ ਹਾਲਾਤ ਦਿਖਾਉਂਦੇ ਆ। ਹਾਲਾਤ ਤੁਸੀਂ ਦੇਖ ਸਕਦੇ ਹੋ, ਵੀਰ ਨੂੰ ਬੈੱਡ ਸੋਲ ਹੋਇਆ ਆ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ, ਤੁਸੀਂ ਦੇਖ ਸਕਦੇ ਹੋ। ਹਾਲਾਤ ਦਿਨ ਪਰ ਦਿਨ ਜਿਹੜੇ ਵੱਧਦੇ ਜਾ ਰਹੇ ਨੇ। ਸੋ ਇਹਨਾਂ ਦੇ ਪਰਿਵਾਰ ਦੇ ਵੱਲੋਂ ਮੈਨੂੰ ਬੜੇ ਫੋਨ ਆਏ ਕਿ ਭਾਜੀ, ਸਾਡੇ ਪੇਸ਼ੈਂਟ ਦਾ ਕੋਈ ਹੱਲ ਕਰੋ, ਸਾਡੇ ਘਰ ਵਾਲੇ ਦਾ ਕੋਈ ਹੱਲ ਕਰੋ। ਸੋ ਅਸੀਂ ਤਾਂ ਪਹਿਲਾਂ ਹੀ ਦੁਖੀ ਹਾਂ। ਸੋ ਮੈਂ ਤਾਂ ਤਰਲੇ ਪਾਲੇ ਜੀ ਆਸ਼ਰਮਾਂ ਵਾਲੇ ਭੈਣਾਂ ਭਰਾਵਾਂ ਦੇ ਅੱਗੇ ਜਿਹੜੇ ਆਸ਼ਰਮ ਦੀ ਸੇਵਾ ਨਿਭਾਉਂਦੇ ਆ, ਕਿ ਉਹ ਆਪਾਂ ਤਾਂ ਉਹਨਾਂ ਤੱਕ ਹੀ ਪਹੁੰਚਦਾ ਕਰ ਸਕਦੇ ਇਹਨਾਂ ਨੂੰ। ਇਸ ਟਾਈਮ ਪਰਿਵਾਰ 'ਚ ਕੋਈ ਜੀ ਹੈ ਨਹੀਂ ਜਿਹੜਾ ਇਹਨਾਂ ਨੂੰ ਸਾਂਭ ਸਕੇ। ਕੱਲੀ ਮਾਂ ਨਾ ਕੋਈ ਕੰਮ ਕਰ ਸਕਦੀ, ਨਾ ਕੋਈ ਘਰ ਦਾ ਰਾਸ਼ਨ ਪਾਣੀ ਲਿਆ ਸਕਦੀ। ਸੋ ਇਹਨਾਂ ਦੇ ਦੁਆਲੇ ਹੀ ਹੈ ਵਿਚਾਰੀ ਕਾਫੀ ਸਮੇਂ ਤੋਂ। ਮਾਤਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਦਾਂ?
ਸਾਨੂੰ ਹੁਣ ਪਹਿਲਾਂ ਸਾਰੇ ਇਹ ਘੁੰਮਦੇ ਫਿਰਦੇ ਸੀਗੇ, ਪਹਿਲਾਂ ਮਾੜਾ ਮੋਟਾ ਮੈਂ ਦਿਹਾੜੀ ਵੀ ਚੱਲ ਜਾਂਦੀ ਸੀਗੀ। ਹੁਣ 5 ਮਹੀਨੇ ਹੋ ਗਏ ਇਹਨਾਂ ਨੂੰ ਬੈੱਡ ਤੇ। ਹੁਣ ਕਿਸੇ ਪਾਸੇ ਨਾ ਮੈਂ ਕੰਮ ਕਰਦੀ ਨਾ ਜਾਂਦੀ ਆ। ਇਹਨਾਂ ਦੇ ਬਸ ਇਹਨਾਂ ਦੀ ਸੇਵਾ 'ਚ ਹੀ ਰਹਿੰਦੇ ਆ।
ਕੀ ਕਹਿੰਦੇ ਡਾਕਟਰ?
ਇਹਨਾਂ ਦੇ ਡਾਕਟਰ ਨੇ ਉਹਨੇ ਤਾਂ ਕੁਛ ਨਹੀਂ ਦੱਸਿਆ ਸਰ ਸਾਨੂੰ। ਉਹਨੇ ਦਵਾਈ ਦਿੱਤੀ ਸੀ ਹੁਣ।
ਸੋ ਮੈਂ ਦੱਸਦਾ, ਸੂਰੀ ਹਸਪੀਟਲ ਨਵਾਂ ਬਲਾਚੌਰ ਵਾਲਿਆਂ ਕੋਲ ਮੈਂ ਇਹਨਾਂ ਦਾ ਇਲਾਜ ਕਰਵਾਇਆ ਸੀ ਪਿੱਛੇ 20 ਕੁ ਦਿਨ, ਸੋ ਇਲਾਜ ਨਹੀਂ ਹੋ ਪਾਇਆ। ਸੋ ਕੋਈ ਚੰਗੇ ਹਸਪਤਾਲ ਦੇ ਵਿੱਚ ਲਿਜਾਣ ਦੀ ਲੋੜ ਹੈ ਇਹਨਾਂ ਨੂੰ, ਜਿੱਥੇ ਮੈਨੂੰ ਲੱਗਦਾ ਕਿ ਖਰਚਾ ਵੀ ਬਹੁਤ ਹੋਣਾ ਆ। ਸੋ ਇਕੱਲੇ ਪੈਸੇ ਨਾਲ ਵੀ ਸਭ ਕੁਝ ਨਹੀਂ ਬਣਨਾ। ਸੋ ਅੱਜ ਪੰਜਾਬ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਜਿੰਨੇ ਵੀ ਆਸ਼ਰਮ ਬਣੇ ਹੋਏ ਨੇ, ਉਹਨਾਂ ਦੇ ਕੋਲ ਮੈਡੀਕਲ ਸਹੂਲਤ ਹੈਗੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਸੋ ਤੁਸੀਂ ਉੱਥੇ ਜਾਂਦੇ ਵੀ ਹੋ, ਉੱਥੇ ਸੇਵਾ ਵੀ ਭੇਜਦੇ ਹੋ। ਸੋ ਅੱਜ ਦੀ ਵੀਡੀਓ ਨੂੰ ਵੀ ਉਹਨਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਆਪ ਆ ਕੇ ਇਸ ਵੀਰ ਨੂੰ ਇਹਨਾਂ ਦੇ ਘਰੋਂ ਲੈ ਕੇ ਜਾਵੇ। ਇਹ ਖੁਦ ਕਹਿੰਦੇ ਆ ਮਾਤਾ ਜੀ ਕਿ ਮੈਂ ਨਾਲ ਰਹਿ ਲੂੰਗੀ, ਮੇਰਾ ਜਿਹੜਾ ਜੀਵਨ ਸਾਥੀ ਉਹ ਬਚਣਾ ਚਾਹੀਦਾ। ਸੋ ਅੱਜ ਮੈਨੂੰ ਨਹੀਂ ਲੱਗਦਾ ਵੀ ਕੀ ਹਾਲਾਤ ਅੱਗੇ ਬਣਨੇ ਆ। ਅੱਜ ਮੈਨੂੰ ਤਾਂ ਇੰਨਾ ਪਤਾ ਵੀ ਵਿਚਾਰਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਬਾਪੂ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਨਹੀਂ, ਕੁਛ ਨਹੀਂ ਕਹਿਣਾ ਚਾਹੁੰਦੇ। ਮੈਂ ਤਾਂ ਆਹ ਆਪਣਾ ਮਾੜਾ ਮੋਟਾ ਹੈਗਾ ਕਰਦਾ, ਟੁੱਟੀਆਂ ਭੱਜੀਆਂ ਕੋਈ ਦੌੜਾ ਫਿਰ।
ਕੋਈ ਆਪਣੇ ਪੁੱਤ ਦੇ ਲਈ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ?
ਹਾਂ, ਕਰਦਾ ਹੀ ਹਾਂ ਜੀ, ਮੈਨੂੰ ਜੋਗਾ ਹੈਗਾ ਮੈਂ ਕਰਦਾ।
ਪੁੱਤ ਦੇ ਲਈ ਸੰਗਤ ਨੂੰ ਬੇਨਤੀ ਕਰੋ ਕਿ ਤੁਹਾਡੀ ਮਦਦ ਕੀਤੀ ਜਾਵੇ।
ਹਾਂ ਹਾਂ ਹਾਂਜੀ, ਮੈਂ ਤਾਂ ਇਹ ਕਰਦਾ ਬੇਨਤੀ ਵੀ ਮੇਰੀ ਮਦਦ ਕਰੀ।
ਬਜ਼ੁਰਗ ਆ ਵਿਚਾਰਾ, ਦੇਖੋ ਹੁਣ ਉਹ ਵੀ ਕਿਆ ਕਰੇ।
ਹਾਂ, ਆਹੋ।
ਸੋ ਅੱਜ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਜ਼ਰੂਰ ਇਹਨਾਂ ਦੀ ਮਦਦ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕੋਈ ਆਸ਼ਰਮ ਵਾਲਾ ਵੀਰ ਤਰਸ ਖਾ ਕੇ ਇਹਨਾਂ ਦੇ ਪਰਿਵਾਰ ਤੱਕ ਪਹੁੰਚ ਜਾਵੇ। ਬਲਾਚੌਰ ਸ਼ਹਿਰ, ਪਿੰਡ ਰੁੜਕੀ ਕਲਾਂ, ਜ਼ਿਲ੍ਹਾ ਨਵਾਂ ਸ਼ਹਿਰ। ਸੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਉਹਨਾਂ ਭੈਣਾਂ ਭਰਾਵਾਂ ਦਾ ਜੋ ਸਾਡੇ ਤੱਕ ਰਾਸ਼ਨ ਪਹੁੰਚਦਾ ਕਰਦੇ ਨੇ। ਸੋ ਦੇਖੋ ਦੋਸਤੋ, ਤੁਸੀਂ ਸਾਡੇ ਤੱਕ ਰਾਸ਼ਨ ਪਹੁੰਚਦਾ ਕਰਦੇ ਹੋ ਜਾਂ ਕੋਈ ਵੀ ਸੇਵਾ ਪਹੁੰਚਦੀ ਕਰਦੇ ਹੋ, ਆਪਾਂ ਤਾਂ ਪਹਿਲ ਦੇ ਆਧਾਰ ਤੇ ਇਹਨਾਂ ਤੱਕ ਪਹੁੰਚਦੀ ਕਰੀਦੀ ਆ। ਸੋ ਜੋ ਰਾਸ਼ਨ ਸਾਡੇ ਕੋਲ ਆਂਦਾ ਆ, ਉਹ ਆਪਾਂ ਇਹਨਾਂ ਨੂੰ ਪਹੁੰਚਦਾ ਕੀਤਾ ਆ। ਅੱਗੇ ਵੀ ਦੋ ਤਿੰਨ ਵਾਰ ਆਪਾਂ ਆ ਗਏ ਆ। ਸੋ ਪਿੰਡ ਵਾਸੀਆਂ ਨੂੰ ਵੀ ਪਤਾ ਆ। ਸੋ ਮੈਂ ਤਾਂ ਹੁਣ ਇਹੀ ਬੇਨਤੀ ਕਰ ਸਕਦਾ ਕਿ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ ਤਾਂ ਜੋ ਆਸ਼ਰਮ ਵਾਲੇ ਵੀਰਾਂ ਤੱਕ ਵੀਡੀਓ ਪਹੁੰਚੇ। ਮੈਂ ਬਾਰ-ਬਾਰ ਇਹੀ ਕਹਿ ਰਿਹਾ ਕਿ ਬਾਈ ਗੁਰਪ੍ਰੀਤ ਸਿੰਘ ਮਿੰਟੂ ਜੀ ਇਸ ਕੇਸ ਬਾਰੇ ਜਾਣਦੇ ਨੇ, ਉਹਨਾਂ ਨੂੰ ਪਤਾ ਆ, ਪਰ ਪਤਾ ਨਹੀਂ ਕੋਈ ਮਜਬੂਰੀ ਦੇ ਕਾਰਨ ਪਤਾ ਨਹੀਂ ਕਿੱਦਾਂ ਉਹ ਬਿਜ਼ੀ ਰਹਿੰਦੇ ਨੇ, ਤੁਹਾਨੂੰ ਪਤਾ ਹੀ ਉਹਨਾਂ ਦੇ ਰੁਝੇਵੇਂ, ਉਹ ਨਹੀਂ ਆ ਸਕਦੇ।
ਹੁਣ ਇਹ ਨਹੀਂ ਮੈਨੂੰ ਪਤਾ ਕਿਉਂ ਨਹੀਂ ਆ ਰਹੇ ਉਹ। ਤੇ ਬਾਈ ਮਨਦੀਪ ਵੀਰ ਸਾਡਾ ਗੜਦੀਵਾਲ ਤੋਂ, ਬਾਈ ਪਾਲ ਖਰੋੜ ਵੀਰ, ਸੋ ਬਾਈ ਦੀ ਵੱਡੀਆਂ ਸੇਵਾਵਾਂ ਨੇ ਪਟਿਆਲੇ ਦੇ ਵਿੱਚ। ਮੈਂ ਬਾਈ ਨੂੰ ਬੜੇ ਫੋਨ ਕਰਦਾ ਕਿ ਵੀਰ ਸਾਡਾ ਫੋਨ ਨਹੀਂ ਚੱਕਦਾ। ਪਾਲ ਖਰੋੜ ਵੀਰ ਦੇ ਅੱਗੇ ਬੇਨਤੀ ਹੈ ਕਿ ਵੀਰ ਸਾਡਾ ਫੋਨ ਤਾਂ ਚੱਕ ਯਾਰ ਘੱਟੋ ਘੱਟ। ਜਿੱਥੇ ਤੂੰ ਇੰਨੇ ਕੇਸ ਚੱਕਦਾ ਹੈ ਪੰਜਾਬ ਦੇ ਵਿੱਚੋਂ, ਇੱਥੇ ਸਾਡੇ ਜ਼ਿਲ੍ਹੇ ਚੋਂ ਆ ਕੇ ਵੀ ਇਸ ਕੇਸ ਨੂੰ ਵੈਰੀਫਾਈ ਕਰਕੇ ਯਾਰ ਰੈਸਕਿਊ ਤਾਂ ਕਰ। ਇਹੋ ਜਿਹੇ ਪਰਿਵਾਰਾਂ ਨੂੰ ਤੁਹਾਡੀ ਲੋੜ ਆ। ਅੱਜ ਤੁਸੀਂ ਸੰਗਤ ਨਾਲ ਜੁੜੇ ਹੋ ਯਾਰ, ਤਨੋਂ ਮਨੋਂ ਜੁੜੇ ਹੋ। ਜੇ ਤਨੋਂ ਮਨੋਂ ਜੁੜੇ ਹੋ, ਸੇਵਾ ਕਰਦੇ ਹੋ ਤਾਂ ਦਿਲੋਂ, ਤਾਂ ਇਸ ਪਰਿਵਾਰ ਤੱਕ ਪਹੁੰਚੋ, ਇਸ ਮਾਂ ਦਾ ਦੁੱਖ ਸੁਣੋ ਤੇ ਇਸ ਮਾਂ ਨੂੰ ਵੀ ਆਪਣੀ ਮਾਂ ਸਮਝ ਕੇ ਆਪਣੇ ਆਸ਼ਰਮ ਦੇ ਵਿੱਚ ਲੈ ਕੇ ਜਾਓ। ਮਾਂ ਅੱਜ ਕਹਿੰਦੀ ਹੈ ਕਿ ਮੈਂ ਆਪਣੇ ਘਰ ਵਾਲੇ ਦੇ ਨਾਲ ਤੁਹਾਡੇ ਕੋਲ ਉੱਥੇ ਰਹਿ ਲੂੰਗੀ, ਇਹਦੀ ਜਿਹੜੀ ਸੇਵਾ ਉੱਥੇ ਬਹਿ ਕੇ ਕਰੂੰਗੀ। ਸੋ ਸਿਰਫ ਕੀ ਆ ਕਿ ਮੌਕੇ ਤੇ ਜਿਹੜੀ ਫਸਟ ਏਡ ਆ, ਜਿਹੜਾ ਇਲਾਜ ਆ, ਉਹਦੀ ਲੋੜ ਆ। ਵਿਚਾਰਿਆਂ ਕੋਲ ਪੈਸਾ ਨਾ ਹੋਣ ਕਰਕੇ, ਘਰ ਦੇ ਵਿੱਚ ਕੋਈ ਜੀ ਨਾ ਹੋਣ ਕਰਕੇ ਇਲਾਜ ਨਹੀਂ ਕਰਵਾ ਸਕਦੇ। ਸੋ ਇਹੀ ਬੇਨਤੀਆਂ ਜੀ, ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।